ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਕਨੇਡਾ ਦੇ ਵਿੱਚ ਪੰਜਾਬੀ ਜੋੜੇ ਦਾ ਜਿਹੜਾ ਰਿਫਿਊਜੀ ਕੇਸ ਆ, ਉਹ ਕਨੇਡਾ ਦੀ ਫੈਡਰਲ ਕੋਰਟ ਵੱਲੋਂ ਖਾਰਜ ਕਰ ਦਿੱਤਾ ਗਿਆ ਤੇ ਇਸ ਪੰਜਾਬੀ ਜੋੜੇ ਨੇ ਖਾਲਿਸਤਾਨ ਦਾ ਨਾਂ ਵਰਤ ਕੇ ਕਨੇਡਾ 'ਚ ਪੱਕੇ ਹੋਣ ਦੀ ਕੋਸ਼ਿਸ਼ ਕੀਤੀ, ਆਪਦਾ ਰਿਫਿਊਜੀ ਕੇਸ ਆ ਜਿਹੜਾ ਹੈਗਾ ਉਹ ਐਕਸੈਪਟ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਫੈਡਰਲ ਕੋਰਟ ਨੇ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਆ ਉਹ ਉਹਨੂੰ ਜਿਹੜਾ ਨਾ ਵਾਜਬ ਸਮਝਦੇ ਹੋਏ ਖਾਰਜ ਕਰਤਾ। ਤੇ ਹੁਣ ਦੇਖਣ ਦੇ ਵਿੱਚ ਇਹ ਵੀ ਆਇਆ, ਜਿਹੜੇ ਉੱਥੇ ਇਮੀਗ੍ਰੇਸ਼ਨ ਲਾਇਰਸ ਹੈਗੇ ਆ, ਉਹਨਾਂ ਦਾ ਕਹਿਣਾ ਕਿ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਨ੍ਹਾਂ ਦੇ ਰਿਫਿਊਜੀ ਕੇਸ ਪੈਂਡਿੰਗ ਆ, ਜਿਨ੍ਹਾਂ ਤੇ ਹਜੇ ਡਿਸੀਜਨ ਹੋਣਾ, ਉਹ ਵੀ ਉਹਨਾਂ ਦੇ ਕੇਸਾਂ ਤੇ ਵੀ ਇਹਦਾ ਅਸਰ ਹੋਊਗਾ। ਹੁਣ ਕੇਸ ਕੀ ਸੀ, ਕਿਵੇਂ ਇਹ ਪੰਜਾਬੀ ਜੋੜੇ ਨੇ ਕੀ ਕੇਸ ਲਾਇਆ, ਕੀ ਫੈਡਰਲ ਕੋਰਟ ਨੂੰ ਕਿਹਾ, ਕੀ ਕੁਛ ਹੋਇਆ, ਇਹਦੇ ਬਾਰੇ ਅੱਜ ਆਪਾਂ ਗੱਲ ਕਰਨੀ ਹੈ। ਇਸ ਕਰਕੇ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਰੂਟੀਨ ਦੇ ਵਿੱਚ ਚੈਨਲ ਦੇਖਦੇ ਆ, ਚੈਨਲ ਹਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਇਮੀਗ੍ਰੇਸ਼ਨ ਨਾਲ ਰਿਲੇਟਡ ਤੁਹਾਨੂੰ ਜਿੰਨੀਆਂ ਵੀ ਨਿਊਜ਼ ਹੋਣਗੀਆਂ ਉਹ ਤੁਹਾਨੂੰ ਇਸ ਚੈਨਲ ਤੇ ਸਭ ਨਾਲੋਂ ਪਹਿਲਾਂ ਮਿਲਣਗੀਆਂ। ਖਬਰ ਵੱਲ ਚੱਲਦੇ ਹਾਂ। ਖਬਰ ਇਹ ਹੈ ਕਿ ਪੰਜਾਬੀ ਜੋੜੇ ਦਾ ਹਾਲ ਹੀ ਵਿੱਚ ਕੁਝ ਦਿਨ ਪਹਿਲਾਂ ਫੈਡਰਲ ਕੋਰਟ ਵੱਲੋਂ ਫੈਡਰਲ ਰਿਵਿਊ ਦੇ ਵਿੱਚ ਜਿਹੜਾ ਅਸਾਈਲਮ ਕੇਸ ਲਾਇਆ ਸੀਗਾ ਉਹ ਖਾਰਜ ਕਰਤਾ ਤੇ ਕੋਰਟ ਨੇ ਇਹ ਕਿਹਾ ਵੀ ਜਿਹੜੀ ਇਹਨਾਂ ਦੀ ਰਿਫਿਊਜੀ ਕੇਸ ਸੀਗਾ ਉਹ ਲੈਕ ਆਫ ਫੇਥ ਤੇ ਜਿਹੜੀ ਉਹਦੇ 'ਚ ਜੈਨੂਅਨੈਸ ਸੀਗੀ ਉਹ ਨਹੀਂ ਸੀਗੀ, ਇਸ ਕਰਕੇ ਇਹਨੂੰ ਅਸੀਂ ਖਾਰਜ ਕਰਦੇ ਹਾਂ ਵੀ ਫੈਡਰਲ ਕੋਰਟ ਦਾ ਜਿਹੜਾ ਕੋਈ ਲੱਗਦਾ ਨਹੀਂ ਵੀ ਜਿਹੜਾ ਪਹਿਲਾ ਫੈਸਲਾ ਹੋਇਆ ਰਿਫਿਊਜੀ ਅਪੀਲ ਡਿਵੀਜ਼ਨ ਦਾ, ਉਹਦੇ 'ਚ ਕੋਈ ਇੰਟਰਫੇਅਰ ਕਰੀਏ। ਹੁਣ ਕੇਸ ਦੀ ਥੋੜ੍ਹੀ ਜਿਹੀ ਬੈਕਗਰਾਉਂਡ 'ਚ ਜਾਂਦੇ ਹਾਂ ਵੀ ਐਕਚੁਅਲੀ ਕੇਸ ਹੈ ਕੀ ਸੀ। ਪੰਜਾਬ ਤੋਂ 38 ਸਾਲਾ ਅਮਨਦੀਪ ਸਿੰਘ ਤੇ 32 ਸਾਲਾ ਉਹਦੀ ਪਾਰਟਨਰ ਕਮਲਦੀਪ ਕੌਰ ਕਨੇਡਾ ਜਾਂਦੇ ਆ, ਵਿਜ਼ਟਰ ਵੀਜ਼ੇ 'ਤੇ ਜਾਂਦੇ ਆ ਤੇ ਵਿਜ਼ਟਰ ਵੀਜ਼ੇ 'ਤੇ ਜਾ ਕੇ ਉਹ ਕਨੇਡਾ ਦੇ ਵਿੱਚ ਜਿਹੜਾ ਹੈਗਾ ਰਿਫਿਊਜੀ ਕੇਸ ਅਸਾਈਲਮ ਲਾ ਦਿੰਦੇ ਆ। ਤੇ ਉਹ ਆਪਦੇ ਰਿਫਿਊਜੀ ਕੇਸ ਦੇ ਵਿੱਚ ਕੀ ਕਹਿੰਦੇ ਆ? ਉਹ ਕਹਿੰਦੇ ਆ ਕਿ ਜੀ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਸੀਗੇ ਤੇ ਜਦੋਂ ਪੰਜਾਬ 'ਚ ਰਹਿੰਦੇ ਸੀਗੇ ਤੇ ਸਾਡਾ ਜਿਹੜੇ ਗੁਆਂਢੀ ਸੀਗੇ ਉਹਨਾਂ ਨਾਲ ਜ਼ਮੀਨ ਦਾ ਰੌਲਾ ਸੀਗਾ ਤੇ ਉਹਨਾਂ ਦੇ ਜਿਹੜੇ ਲਿੰਕ ਸੀਗੇ ਪੋਲੀਟੀਕਲੀ ਸੀਗੇ, ਸਟਰੋਂਗ ਸੀਗੇ, ਉਹ ਪੁਲਿਸ ਨਾਲ ਮਿਲੇ ਵੇ ਸੀਗੇ ਤੇ ਉਹ ਸਾਨੂੰ ਤੰਗ ਪਰੇਸ਼ਾਨ ਕਰਦੇ ਸੀਗੇ। ਉਹਨਾਂ ਦੇ ਕਹਿਣ 'ਤੇ ਪੁਲਿਸ ਨੇ ਸਾਡੇ 'ਤੇ ਤਸ਼ੱਦਦ ਕੀਤਾ ਤੇ ਜਿਹੜੀ ਕਮਲਦੀਪ ਕੌਰ ਆ ਉਹਨੂੰ ਸੈਕਸੁਅਲੀ ਹਰਾਸ ਵੀ ਕੀਤਾ ਗਿਆ।
ਸਾਨੂੰ ਕੁੱਟਿਆ ਮਾਰਿਆ ਗਿਆ, ਧਮਕਾਇਆ ਗਿਆ ਤੇ ਸਾਡੇ ਖਾਲੀ ਕਾਗਜ਼ਾਂ ਤੇ ਧੱਕੇ ਨਾਲ ਸਿਗਨੇਚਰ ਲਏ ਗਏ। ਉਸ ਤੋਂ ਬਾਅਦ ਕਹਿੰਦੇ ਅਸੀਂ ਆਪਦੀ ਜਾਨ ਬਚਾ ਕੇ ਦਿੱਲੀ ਗਏ ਤੇ ਦਿੱਲੀਓਂ ਟੈਂਪਰੇਰੀ ਵੀਜ਼ਾ ਕਨੇਡਾ ਦਾ ਲੈ ਕੇ, ਵਿਜ਼ਟਰ ਵੀਜ਼ਾ ਲੈ ਕੇ ਕਨੇਡਾ ਪਹੁੰਚ ਗਏ ਤੇ ਕਨੇਡਾ ਪਹੁੰਚ ਕੇ ਉਹਨਾਂ ਨੇ ਰਿਫਿਊਜੀ ਕੇਸ ਲਾ ਤਾ। ਜਦੋਂ ਰਿਫਿਊਜੀ ਕੇਸ ਬੰਦਾ ਲਾਉਂਦਾ ਹੈਗਾ, ਉਹ ਜਿਹੜੀ ਤੁਹਾਡੀ ਰਿਫਿਊਜੀ ਐਪਲੀਕੇਸ਼ਨ ਆ, ਉਹ Immigration and Refugee Board of Canada ਯਾਨੀ ਕਿ IRB ਕੋਲੇ ਜਾਂਦੀ ਹੈ। IRB ਉਹਨੂੰ ਅਸੈਸ ਕਰਦਾ ਵੀ ਤੁਹਾਡੀ ਜਿਹੜੀ ਐਪਲੀਕੇਸ਼ਨ ਦੇ ਵਿੱਚ ਜੈਨੂਅਨੈਸ ਕਿੰਨੀ ਆ, ਕੀ ਤੁਹਾਡਾ ਬੇਸ ਆ, ਕੀ ਤੁਹਾਨੂੰ ਖਤਰਾ, ਸਾਰਾ ਉਹ ਅਸੈਸਮੈਂਟ ਕੀਤੀ ਜਾਂਦੀ ਹੈ। ਤੇ ਅਸੈਸਮੈਂਟ ਤੋਂ ਬਾਅਦ ਜਿਹੜਾ IRB decision ਲੈਂਦਾ ਵੀ ਤੁਹਾਡੀ ਜਿਹੜੀ ਐਪਲੀਕੇਸ਼ਨ ਆ ਐਕਸੈਪਟ ਹੈ ਕਿ ਰਿਜੈਕਟ ਆ। ਪਰ ਇਸ ਪੰਜਾਬੀ ਜੋੜੇ ਦੀ IRB ਵੱਲੋਂ ਐਪਲੀਕੇਸ਼ਨ ਰਿਜੈਕਟ ਕਰ ਦਿੱਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਜਿਹੜਾ ਨੈਕਸਟ ਸਟੈਪ ਹੈ, ਰਿਫਿਊਜੀ ਅਪੀਲ ਡਿਵੀਜ਼ਨ RAD ਕੋਲੇ ਅਪੀਲ ਫਾਈਲ ਕਰਤੀ। ਤੇ ਅਪੀਲ ਦੇ ਵਿੱਚ ਇਹਨਾਂ ਨੇ ਕੀ ਕੀਤਾ? ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਜਿਹੜਾ ਹੈਗਾ ਬੇਸ ਵੇਖ ਕੇ ਜਿਹੜਾ IRB ਨੇ ਐਪਲੀਕੇਸ਼ਨ ਰਿਜੈਕਟ ਕਰਤੀ, ਤਾਂ ਜਿਹੜਾ RAD ਕੋਲੇ ਤੁਸੀਂ ਨਵੇਂ ਐਵੀਡੈਂਸ ਦੇ ਸਕਦੇ ਆ ਟੂ ਸਪੋਰਟ your application. ਤਾਂ ਇਹਨਾਂ ਨੇ ਆਪਦੀ ਜਿਹੜੀ ਐਪਲੀਕੇਸ਼ਨ ਅਮੈਂਡ ਕਰ ਲਈ ਤੇ ਉਸ ਜਿਹੜੀ ਐਪਲੀਕੇਸ਼ਨ ਵਿੱਚ ਇਹਨਾਂ ਨੇ ਇਹ ਕਹਿਤਾ ਕਿ ਅਸੀਂ ਜਦੋਂ ਦੇ ਕਨੇਡਾ ਤੋਂ ਆਏ ਆ, ਉਦੋਂ ਤੋਂ ਅਸੀਂ ਖਾਲਿਸਤਾਨ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਕਰਦੇ ਰਹੇ ਹਾਂ ਤੇ ਜਿਹੜੀ ਵੀ ਐਕਟੀਵਿਟੀ ਹੁੰਦੀ ਸੀ ਉਹਨੂੰ ਸਪੋਰਟ ਕਰਦੇ ਰਹੇ ਹਾਂ ਖਾਲਿਸਤਾਨ ਨੂੰ, ਤੇ ਸਾਡੀ ਐਕਟੀਵਿਟੀ ਦਾ ਸਾਡੀ ਹੋਮ country ਯਾਨੀ ਕਿ ਇੰਡੀਆ, ਪੰਜਾਬ ਦੇ ਵਿੱਚ ਨੋਟਿਸ ਕੀਤਾ ਗਿਆ ਤੇ ਜੇ ਅਸੀਂ ਉੱਥੇ ਗਏ ਤਾਂ ਸਾਡੀ ਜਾਨ ਨੂੰ ਖਤਰਾ ਹੋ ਸਕਦਾ। ਇਹਨਾਂ ਨੇ ਆਪਦੀ ਐਪਲੀਕੇਸ਼ਨ ਦੇ ਵਿੱਚ ਇਹ ਕਿਹਾ। ਪਰ RAD ਵੱਲੋਂ ਜਿਹੜਾ ਹੈਗਾ ਰਿਫਿਊਜੀ ਅਪੀਲ ਡਿਵੀਜ਼ਨ ਵੱਲੋਂ ਇਹਨਾਂ ਦੀ ਜਿਹੜੀ ਹੈਗੀ ਆ ਸਾਰੇ ਡਾਕੂਮੈਂਟਾਂ ਨੂੰ ਬੇਸ ਵੇਖ ਕੇ, ਸਾਰਾ ਕੁਝ ਚੈੱਕ ਕਰਕੇ ਤੇ ਇਹਨਾਂ ਦੀ ਜਿਹੜੀ ਹੈਗੀ ਆ ਅਪੀਲ ਖਾਰਜ ਕਰਤੀ। ਹੁਣ ਜਦੋਂ RAD ਖਾਰਜ ਕਰਦਾ ਰਿਫਿਊਜੀ ਅਪੀਲ ਨੂੰ, ਤੇ ਸੌਰੀ, ਫੈਡਰਲ ਕੋਰਟ 'ਚ ਜਾ ਸਕਦਾ ਬੰਦਾ ਹਨਾ ਉਸ RAD ਦੇ ਫੈਸਲੇ ਦੇ ਖਿਲਾਫ। ਤਾਂ ਇਹ ਜਿਹੜੇ ਬੰਦੇ ਹੈਗੇ ਆ, ਇਹ ਪੰਜਾਬੀ ਜੋੜਾ ਫੈਡਰਲ ਕੋਰਟ ਕੋਲੇ ਗਿਆ ਵੀ ਸਾਡਾ ਜਿਹੜਾ RAD ਦਾ ਫੈਸਲਾ ਉਹ ਸਹੀ ਨਹੀਂ ਗਿਆ ਤੇ ਸਾਨੂੰ ਜਿਹੜਾ ਹੈਗਾ ਜਿਹੜਾ ਰਿਫਿਊਜੀ ਕੇਸ ਐਕਸੈਪਟ ਕੀਤਾ ਜਾਵੇ। ਪਰ ਜਿਹੜਾ ਹੈਗਾ ਫੈਡਰਲ ਕੋਰਟ ਵੱਲੋਂ ਕਿਹਾ ਗਿਆ ਵੀ ਜਿਹੜਾ ਐਪਲੀਕੇਸ਼ਨ ਹੈ ਇਸ ਪੰਜਾਬੀ ਜੋੜੇ ਦੀ, ਉਹ ਐਪਲੀਕੇਸ਼ਨ ਡਿਸਇਨਜੀਨੀਅਸ ਹੈ ਤੇ ਲੈਕ ਆਫ ਫੇਥ ਹੈ, ਇਸ ਗਰਾਊਂਡ ਤੇ ਅਸੀਂ ਇਹਨੂੰ ਰਿਜੈਕਟ ਕਰਦੇ ਹਾਂ। ਤੇ ਹੁਣ ਜਿਹੜਾ ਹੈਗਾ ਜਦੋਂ ਇਹਨਾਂ ਦਾ ਰਿਜੈਕਟ ਹੋ ਗਿਆ ਕੇਸ, ਜਦੋਂ ਇਹਨਾਂ ਦੇ ਕੇਸ 'ਚ ਜੈਨੂਅਨੈਸ ਨਹੀਂ ਪਾਈ ਗਈ, ਤਾਂ ਉਸ ਤੋਂ ਬਾਅਦ ਇੱਕ ਹੀ ਆਪਸ਼ਨ ਰਹਿ ਜਾਂਦੀ ਹੈ ਬੰਦੇ ਕੋਲੋਂ, ਨਹੀਂ ਤਾਂ ਬੰਦਾ ਡਿਪੋਰਟ ਹੋਊਗਾ ਕਨੇਡਾ ਤੋਂ। ਹੁਣ ਜਿਹੜੀ ਉਹ ਲਾਸਟ ਆਪਸ਼ਨ ਕੀ ਆ? ਉਹ ਲਾਸਟ ਆਪਸ਼ਨ ਇਹ ਹੈਗੀ ਆ ਕਿ ਬੰਦਾ PRR ਕੋਲੇ ਜਾਂਦਾ। PRR ਕੀ ਆ? Pre removal risk assessment. Pre removal risk assessment ਕੋਲੇ ਜਦੋਂ ਬੰਦਾ ਜਾਂਦਾ ਵੀ ਸਾਡੀ ਸਾਰੀ ਫਿਰ ਅਸੈਸਮੈਂਟ ਕੀਤੀ ਜਾਵੇ, ਵੀ ਜੋ ਅਸੀਂ ਕੋਰਟ ਨੂੰ ਕਿਹਾ ਸੀਗਾ, ਫੈਡਰਲ ਕੋਰਟ ਨੂੰ ਕਿਹਾ ਸੀਗਾ ਵੀ ਸਾਨੂੰ ਸਾਡੀ ਹੋਮ country 'ਚ ਖਤਰਾ ਹੈ, ਅਸੀਂ ਖਾਲਿਸਤਾਨ ਨੂੰ ਸਪੋਰਟ ਕਰਦੇ ਸੀ, ਐਕਟੀਵਿਟੀ 'ਚ ਹਿੱਸਾ ਲੈਂਦੇ ਸੀ, ਜੇ ਅਸੀਂ ਉੱਥੇ ਗਏ ਤਾਂ ਸਾਡੀ ਜਾਨ ਨੂੰ ਖਤਰਾ। ਤਾਂ ਜਿਹੜੀ ਇਹ PRRA ਹੈ, ਪ੍ਰੀ ਰਿਮੂਵਲ ਰਿਸਕ ਅਸੈਸਮੈਂਟ, ਤੁਹਾਡੇ ਜਿਹੜੇ ਸਾਰੇ ਕਾਗਜ਼ਾਂ ਪੱਤਰਾਂ ਦੀ ਅਸੈਸਮੈਂਟ ਕਰਦੀ ਹੈ ਤੇ ਅਸੈਸਮੈਂਟ ਜਦੋਂ ਤੱਕ ਅਸੈਸਮੈਂਟ ਪੂਰੀ ਨਹੀਂ ਹੁੰਦੀ ਤਾਂ ਜਿਹੜਾ ਇਹ ਟੈਂਪਰੇਰੀ ਜਿਹੜਾ ਤੁਹਾਡਾ ਡਿਪੋਰਟੇਸ਼ਨ ਤੇ ਟੈਂਪਰੇਰੀ ਸਟੇ ਲਾ ਦਿੰਦੀ ਹੈ। ਇਹ ਹੈਗਾ PRRA stay ਕਰ ਦਿੰਦਾ ਵੀ ਇਹ ਬੰਦੇ ਨੂੰ ਓਨਾ ਚਿਰ ਡਿਪੋਰਟ ਨਾ ਕੀਤਾ ਜਾਵੇ ਜਿੰਨਾ ਚਿਰ ਇਹਦੀ ਅਸੈਸਮੈਂਟ ਬਾਕੀ ਹੈ। ਪਰ ਜਦੋਂ ਅਸੈਸਮੈਂਟ ਹੋ ਜਾਂਦੀ ਹੈ, ਜਦੋਂ ਨਹੀਂ ਉਹਦੇ 'ਚ ਕੋਈ ਵਜਨ ਹੁੰਦਾ, ਤਾਂ ਫਿਰ ਅਖੀਰੀ ਬੰਦੇ ਨੂੰ ਡਿਪੋਰਟ ਕੀਤਾ ਜਾਂਦਾ। ਪਰ ਜੇ ਇਹ ਪੰਜਾਬੀ ਜੋੜਾ ਡਿਪੋਰਟ ਹੁੰਦਾ ਤਾਂ ਇਹਦਾ ਸਾਰਾ ਅਸਰ ਜਿਹੜੇ ਪੈਂਡਿੰਗ ਕੇਸ ਪਏ ਆ ਕਨੇਡਾ ਕੋਲੇ ਰਿਫਿਊਜੀ, ਜਿਨ੍ਹਾਂ ਨੇ ਕੋਈ ਖਾਲਿਸਤਾਨ ਦਾ ਬੇਸ ਬਣਾਇਆ ਜਾਂ ਪ੍ਰੋਸੀਕਿਊਸ਼ਨ ਦਾ ਬੇਸ ਬਣਾਇਆ ਵੀ ਸਾਡੇ ਤੇ ਖਿਲਾਫ ਪ੍ਰੋਸੀਕਿਊਸ਼ਨ ਹੋਈ ਆ ਪੰਜਾਬ 'ਚ ਜਾਂ ਇੰਡੀਆ 'ਚ, ਤਾਂ ਉਹਨਾਂ ਦੀ ਜਿਹੜੀ ਐਕਸੈਪਟੇਬਲ ਕਰਨ ਦੀ ਜਿਹੜੀ ਹੈਗੀ ਆ ਚਾਂਸ ਆ ਉਹ ਘੱਟ ਗਏ, ਉਹਨਾਂ ਦੇ ਕੇਸ ਰਿਜੈਕਟ ਹੋ ਸਕਦੇ ਆ ਬਹੁਤਿਆਂ ਦੇ। ਹੁਣ ਜਦੋਂ ਆਪਾਂ ਰਿਫਿਊਜੀ ਐਪਲੀਕੇਸ਼ਨ ਕਲੇਮ ਵੀ ਕਰਦੇ ਹਾਂ, ਰਿਫਿਊਜੀ ਲਾਉਣੇ ਵੀ ਆ, ਤਾਂ ਸਾਨੂੰ ਠੋਸ ਸਬੂਤ ਦੇਣੇ ਪੈਂਦੇ। ਇਹ ਨਹੀਂ ਵੀ ਸਿਰਫ ਆਪਾਂ ਕਹਿ ਦਿੰਦੇ ਆ ਵੀ ਸਾਨੂੰ ਜਾਂ ਜਾਨ ਦਾ ਖਤਰਾ, ਇਸ ਕਰਕੇ ਸਾਨੂੰ ਰਿਫਿਊਜੀ ਜਿਹੜੀ ਹੈਗੀ ਆ ਦਿਓ, ਸਾਨੂੰ ਅਸਾਈਲਮ ਦਿਓ। ਪਰ ਇਹ ਨਹੀਂ, ਜੇ ਤੁਹਾਡੇ ਕੋਲੇ ਕੋਈ ਠੋਸ ਸਬੂਤ ਹੈਗੇ ਆ, ਵਾਕਿਆ ਹੀ ਤੁਹਾਡੇ ਖਿਲਾਫ ਪ੍ਰੋਸੀਕਿਊਸ਼ਨ ਹੋਈ ਆ ਤੁਹਾਡੀ ਹੋਮ country ਵਿੱਚ, ਪੰਜਾਬ ਜਾਂ ਇੰਡੀਆ ਵਿੱਚ, ਤਾਂ ਤੁਸੀਂ ਉਹਨੂੰ ਆਧਾਰ ਬਣਾ ਕੇ ਰਿਫਿਊਜੀ ਲਾ ਸਕਦੇ ਆ। ਪਰ ਜਿਨ੍ਹਾਂ ਨੇ ਲਾਈ ਆ, ਫੇਕ ਲਾਈ ਆ, ਜਿਨ੍ਹਾਂ ਦੇ ਕੋਈ ਐਪਲੀਕੇਸ਼ਨ 'ਚ ਦਮ ਨਹੀਂ, ਜਿਨ੍ਹਾਂ ਦੀਆਂ ਕੋਈ ਐਪਲੀਕੇਸ਼ਨਾਂ 'ਚ ਜੈਨੂਅਨਨੈਸ ਹੈ ਨਹੀਂ, ਤਾਂ ਉਹਨਾਂ ਦੇ ਕੇਸ ਹੁਣ ਕਨੇਡਾ ਗੌਰਮੈਂਟ ਰਿਜੈਕਟ ਕਰੂਗੀ ਤੇ ਇਹਦਾ ਅਸਰ ਆਉਣ ਵਾਲੀਆਂ ਜਿਹੜੀਆਂ ਰਿਫਿਊਜੀ ਕੇਸ ਜਿਨ੍ਹਾਂ ਦੇ ਪੈਂਡਿੰਗ ਪਏ ਆ ਉਹਨਾਂ ਤੇ ਵੀ ਦੇਖਣ ਨੂੰ ਮਿਲੂਗਾ। ਸਤਿ ਸ਼੍ਰੀ ਅਕਾਲ।